ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ study point ਤੇ। ਠੀਕ ਹੈ, ਤੁਹਾਨੂੰ ਮੈਂ ਦੱਸਿਆ ਸੀ ਜਿਵੇਂ ਪਹਿਲਾਂ ਹੀ ਆਪਾਂ ਕਿ ਟੈਟ ਦੀ ਆਪਾਂ ਕਲਾਸਾਂ ਸਟਾਰਟ ਕਰਨਾਗੇ। ਠੀਕ ਹੈ, ਅੱਜ ਫਸਟ ਕਲਾਸ ਮੈਂ ਲੈ ਕੇ ਆਇਆ ਤੁਹਾਡੇ ਸਾਹਮਣੇ PSTET ਦੀ। ਠੀਕ ਹੈ, ਜਿਹਦੇ ਵਿੱਚ ਆਪਾਂ ਕਰਨੀ ਏਸ਼ੀਅਨਟ ਹਿਸਟਰੀ। ਏਸ਼ੀਅਨ ਹਿਸਟਰੀ 'ਚ ਪਹਿਲਾ ਲੈਸਨ ਜਿਵੇਂ ਆਉਂਦਾ ਹੈ ਹੜੱਪਾ ਸਭਿਅਤਾ। ਹੜੱਪਾ ਸਭਿਅਤਾ ਜਾਂ ਇਹਨੂੰ ਬੋਲ ਦਿੰਦੇ ਨੇ ਸਿੰਧੂ ਘਾਟੀ ਦੀ ਸਭਿਅਤਾ। ਠੀਕ ਹੈ, ਇੱਕੋ ਨਾਂ ਹੀ ਹੈ। ਇੱਕ ਵਾਰੀ ਪਿਛਲੇ ਪੇਪਰ 'ਚ ਪ੍ਰਸ਼ਨ ਪੁੱਛਿਆ ਗਿਆ ਸੀ, ਹੜੱਪਾ ਸਭਿਅਤਾ ਦੀ ਜਿਹੜੀ ਹੜੱਪਾ ਸਭਿਅਤਾ ਹੈ ਇਸ ਨੂੰ ਇੱਕ ਹੋਰ ਨਾਂ ਦਿੱਤਾ ਜਾਂਦਾ ਹੈ, ਉਹ ਕੀ ਨਾਂ ਦਿੱਤਾ ਜਾਂਦਾ ਹੈ? ਉਹ ਕੀ ਨਾਂ ਦਿੱਤਾ ਜਾਂਦਾ ਹੈ? ਸਿੰਧੂ ਘਾਟੀ ਦੀ ਸਭਿਅਤਾ। ਠੀਕ ਹੈ, ਆਪਾਂ ਇਹਦੇ ਬਾਰੇ ਅੱਜ ਪੜਾਂਗੇ। ਠੀਕ ਹੈ, ਸਿੰਧੂ ਘਾਟੀ ਦੀ ਸਭਿਅਤਾ। ਹੁਣ ਮੈਂ ਥੋੜਾ ਥੋੜਾ ਤੁਹਾਨੂੰ ਪਹਿਲਾਂ ਮੋਟਾ ਮੋਟਾ ਦੱਸਦਾ ਇਹਦੇ 'ਚ ਹੁੰਦਾ ਕੀ ਹੈ। ਇਹਦੇ 'ਚ ਜਿਹੜਾ ਸਾਰਾ ਸਿਹਰਾ ਜਾਂਦਾ ਹੈ, ਇਹਦੀ ਖੋਜ ਕਰਨ ਦਾ ਜਿਹੜਾ ਟਾਈਮ ਪੀਰੀਅਡ ਹੈਗਾ ਉਹ ਅਲੱਗ-ਅਲੱਗ ਇਤਿਹਾਸਕਾਰਾਂ ਦਿੱਤਾ ਹੋਇਆ। ਕੋਈ ਇਤਿਹਾਸਕਾਰ ਕਹਿੰਦੇ ਨੇ ਤੇਈ ਸੌ ਪੰਜਾਹ ਈਸਵੀ ਈਸਵੀ ਪੂਰਵ ਤੋਂ ਲੈ ਕੇ ਸੱਤ ਸੌ ਪੰਜਾਹ ਈਸਵੀ ਪੂਰਵ ਲੈ ਕੇ ਸੱਤ ਸੌ ਪੰਜਾਹ ਈਸਵੀ ਪੂਰਵ ਤੱਕ ਮੰਨਿਆ ਜਾਂਦਾ ਹੈ। ਠੀਕ ਹੈ, ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਚੌਵੀ ਸੌ ਈਸਾ ਪੂਰਵ ਤੋਂ ਲੈ ਕੇ ਕਿੰਨਾ ਚਿਰ ਮੰਨਿਆ ਜਾਂਦਾ ਹੈ? ਸੱਤ ਸੌ ਈਸਵੀ ਤੱਕ। ਠੀਕ ਹੈ, ਬਟ ਹੁਣ ਆਪਾਂ ਪੜ੍ਹਦੇ ਹਾਂ ਜ਼ਿਆਦਾ ਹੀ ਜਿਹੜਾ ਬਿਲਕੁਲ ਸਹੀ ਹੈ ਮੇਰੇ ਆਈਡੀਆ ਨਾਲ ਆਹੀ ਮੰਨਿਆ ਜਾਂਦਾ ਹੈ। ਠੀਕ ਹੈ, ਸੱਤ ਸੌ ਪੰਜਾਹ ਇਹ ਵੀ ਬਿਲਕੁਲ ਰਾਈਟ ਹੈ। ਤੇ ਉਸ ਤੋਂ ਬਾਅਦ ਇਹਦਾ ਜਿਹੜਾ ਸਿਹਰਾ ਜਿਹਨੂੰ ਜਾਂਦਾ ਹੈ, ਜਿਹਨੇ ਖੋਜ ਦੀ ਇੱਕ ਪਲਾਨ ਬਣਾਇਆ ਸਾਰਾ ਹੀ, ਜਿਹਦੇ ਖੋਜ ਕੀਤੀ ਗਈ, ਉਹਨੇ ਹੈਗਾ ਬੰਦੇ ਲਾਤੇ। ਜਿਵੇਂ ਕੋਈ ਆਪਾਂ ਇੱਕ ਮਿਸਤਰੀ ਹੁੰਦਾ ਹੈ, ਉਹ ਹੈਗਾ ਵਰਕਰ ਛੱਡ ਦਿੰਦਾ ਹੈ ਕੰਮ ਤੇ। ਠੀਕ ਹੈ, ਉਹਨੇ ਇੱਕ ਐਵੇਂ ਹੀ ਇੱਕ ਬੰਦੇ ਦਾ ਨਾਂ ਹੈ ਜੌਨ ਮਾਰਸ਼ਲ। ਠੀਕ ਹੈ, ਇਹਨੇ ਹੀ ਸਾਰਾ ਜਿਹੜਾ ਵਾਗਡੋਰ ਸੀ ਇਹ ਬੰਦੇ ਦੇ ਹੱਥ ਹੀ ਸੀ। ਠੀਕ ਹੈ, ਜੇ ਪੁੱਛ ਲੈਵਣ ਹੜੱਪਾ ਸਭਿਅਤਾ ਦੀ ਖੋਜ ਦਾ ਕਰਤਾ ਧਰਤਾ ਕਿਸ ਨੂੰ ਮੰਨਿਆ ਜਾਂਦਾ ਹੈ, ਪਿਤਾ ਕਿਸ ਨੂੰ ਮੰਨਿਆ ਜਾਂਦਾ ਹੈ, ਉਹ ਜੌਨ ਮਾਰਸ਼ਲ ਨੂੰ ਮੰਨਿਆ ਜਾਂਦਾ ਹੈ। ਕਿਹਨੂੰ ਮੰਨਿਆ ਜਾਂਦਾ ਹੈ? John Marshall. ਇਹਨੇ ਫਿਰ ਹੈਗਾ ਤੋਂ ਹੈਗਾ ਛੱਡਤਾ, ਜਿਵੇਂ ਰਾਖਲਦਾਸ ਬੈਨਰਜੀ ਆਣਗੇ, ਠੀਕ ਹੈ, ਦਇਆ ਰਾਮ ਸਾਹਨੀ ਆਣਗੇ ਉੱਨੀ ਸੌ ਇੱਕੀ ਚ। ਠੀਕ ਹੈ, ਉਹ ਆਪਾਂ ਅੱਗੇ ਅੱਗੇ ਪੜ੍ਹਦੇ ਚੱਲਾਂਗੇ। ਆਹ ਥੋੜਾ ਤੁਸੀਂ ਵੇਖ ਲਓ ਮੋਟਾ ਮੋਟਾ ਜਿਹਾ, ਇਹਦੇ ਚ ਪਹਿਲਾ ਪ੍ਰਸ਼ਨ ਇਹਦੇ ਚ ਬਣ ਜਾਂਦਾ ਹੈ, ਇਹਦੇ ਵਿੱਚ ਪਹਿਲਾ ਕੁਐਸਚਨ ਹੀ ਬਣ ਜਾਂਦਾ ਹੈ, ਹੜੱਪਾ ਸਭਿਅਤਾ ਦੀ ਜਿਹੜੀ ਸਭਿਅਤਾ ਹੈ ਇਸ ਨੂੰ ਇੱਕ ਹੋਰ ਦੂਜਾ ਨਾਂ ਦਿੱਤਾ ਜਾਂਦਾ, ਉਹ ਦੂਜਾ ਨਾਂ ਕੀ ਹੈ? ਸਿੰਧੂ ਘਾਟੀ ਦੀ ਸਭਿਅਤਾ। ਠੀਕ ਹੈ, ਇੱਕ ਇਹਦਾ ਟਾਈਮ ਪੀਰੀਅਡ ਪੁੱਛ ਲੈਂਦੇ ਨੇ, ਇਹ ਸਭਿਅਤਾ ਕਦੋਂ ਤੇ ਕਦੋਂ ਤੱਕ ਚੱਲੀ ਸੀ, ਕਦੋਂ ਤੱਕ ਕਦੋਂ ਦਾ ਪੀਰੀਅਡ ਮੰਨਿਆ ਜਾਂਦਾ ਹੈ। ਇਹ ਤੇਈ ਸੌ ਪੰਜਾਹ ਈਸਵੀ ਪੂਰਵ ਤੋਂ ਲੈ ਕੇ ਤੇਈ ਸੌ ਸੱਤ ਸੌ ਪੰਜਾਹ ਈਸਵੀ ਤੋਂ। ਫਿਰ ਜੇ ਆ ਜਾਵੇ ਆਪਸ਼ਨ ਆ ਹੋਵੇ ਚੌਵੀ ਈਸਵੀ ਪੂਰਵ ਤੋਂ ਲੈ ਕੇ ਸੱਤ ਸੌ ਈਸਾ ਪੂਰਵ ਤੱਕ ਮੰਨਿਆ ਜਾਂਦਾ ਹੈ। ਠੀਕ ਹੈ, ਹੁਣ ਕਰਤਾ ਧਰਤਾ ਇਹਦਾ ਖੋਜ ਦਾ ਕਰਤਾ ਧਰਤਾ ਸਾਰਾ ਕਿਹਦੇ ਕਿਹਦੇ ਤੇ ਜਾਂਦਾ ਹੈ? ਉਹ ਜਾਂਦਾ ਜੌਨ ਮਾਰਸ਼ਲ ਤੇ। ਠੀਕ ਹੈ, ਇੱਕ ਇਹਨੇ ਪਲਾਨ ਬਣਾਇਆ ਸੀ ਜੌਨ ਮਾਰਸ਼ਲ ਨੇ। ਇੱਕ ਇਹਦਾ ਨਾਂ ਹੋਰ ਵੀ ਦਿੱਤਾ ਜਾਂਦਾ ਹੈ, ਉਹ ਵੀ ਆਪਾਂ ਨਾਂ ਤੁਹਾਨੂੰ ਮੈਂ ਦੱਸ ਦਿਆਂ। ਹੜੱਪਾ ਸਭਿਅਤਾ ਦੇ ਇੱਕ ਨਾਂ ਹੋਰ ਦਿੱਤਾ ਜਾਂਦਾ ਕਾਂਸਾ ਯੁੱਗ, ਕਾਂਸਾ ਯੁੱਗ ਦੀ ਸਭਿਅਤਾ।
ਠੀਕ ਹੈ, ਕਾਂਸੇ ਯੁੱਗ ਦੀ ਸਭਿਅਤਾ, ਕਿਉਂਕਿ ਇਹਦੇ ਵਿੱਚ ਹੀ ਕਿੰਦਾ ਸਭ ਤੋਂ ਜ਼ਿਆਦਾ ਕਿੰਦਾ ਰੋਲ ਆਉਂਦਾ ਹੈ? ਕਾਂਸੇ ਦਾ। ਕਾਂਸਾ ਯੁੱਗ ਇਸ ਕਰਕੇ ਕਿਹਾ ਜਾਂਦਾ ਹੈ, ਜਿਹੜੀ ਧਾਤ ਸੀ ਸਭ ਤੋਂ ਜ਼ਿਆਦਾ ਕਿਹਦੀ ਧਾਤੂ ਵਰਤੀ ਜਾਂਦੀ ਸੀ? ਕਾਂਸੇ ਦੀ ਧਾਤੂ ਵਰਤੀ ਜਾਂਦੀ ਸੀ। ਠੀਕ ਹੈ ਜੀ। ਇੱਕ ਹੋਰ ਕੁਐਸਚਨ ਪੁੱਛ ਲੈਂਦੇ ਨੇ, ਉਹ ਕਿਹੜੀ ਸਭ ਸਿੰਧੂ ਘਾਟੀ ਵਿੱਚ ਉਹ ਕਿਹੜੀ ਧਾਤ ਹੈ ਜਿਹੜੀ ਕਦੇ ਵੀ ਵਰਤੀ ਨਹੀਂ ਗਈ ਸੀ, ਉਸ ਲੋਕਾਂ ਦੁਆਰਾ ਨਹੀਂ ਵਰਤੀ, ਜਿਹੜੇ ਉੱਥੇ ਲੋਕ ਰਹਿੰਦੇ ਸੀ ਉਹਨਾਂ ਦੁਆਰਾ ਨਹੀਂ ਵਰਤੀ ਗਈ ਸੀ? ਠੀਕ ਹੈ, ਉਹ ਕਿਹੜੀ ਆਵੇਗੀ? ਲੋਹਾ। ਲੋਹਾ ਕਦੇ ਵੀ ਉਹਨਾਂ ਨਹੀਂ ਵਰਤਿਆ ਸੀ। ਸਿੰਧੂ ਘਾਟੀ ਦੇ ਸਭ ਤੋਂ ਜਿੰਨੇ ਵੀ ਲੋਕ ਸੀ ਉਹਨਾਂ ਕਦੇ ਲੋਹਾ ਲੋਹੇ ਦੀ ਕੋਈ ਵੀ ਆਪਾਂ ਨੂੰ ਉੱਥੇ ਕੋਈ ਚੀਜ਼ ਨਹੀਂ ਮਿਲੀ, ਜਿਹਦੇ ਕਰਕੇ ਪਤਾ ਲੱਗਦਾ ਹੈ ਕਿ ਉੱਥੇ ਲੋਹਾ ਨਹੀਂ ਵਰਤਿਆ ਜਾਂਦਾ ਸੀ। ਠੀਕ ਹੈ, ਇੱਕ ਇੱਕ ਹੋਰ ਪੁੱਛ ਲੈਂਦੇ ਨੇ, ਉਹ ਕਿਹੜੀ ਸਭਿਅਤਾ ਹੈ ਜਿਹੜੀ ਸਭ ਤੋਂ ਪੁਰਾਣੀ ਸਭਿਅਤਾ ਹੈ? ਉਹ ਸਿੰਧੂ ਘਾਟੀ ਦੀ ਸਭਿਅਤਾ ਨੂੰ ਸਭ ਤੋਂ ਪੁਰਾਣੀ ਸਭਿਅਤਾ ਮੰਨਿਆ ਜਾਂਦਾ ਹੈ। ਇੱਕ ਹੋਰ ਵੀ ਵੀ ਪੁੱਛ ਲੈਂਦੇ ਨੇ, ਉਹ ਕਿਹੜੀ ਧਾਤ ਉਹ ਕਿਹੜੀ ਧਾਤ ਹੈ ਜੋ ਸਭ ਤੋਂ ਪੁਰਾਣੀ ਮੰਨੀ ਜਾਂਦੀ ਹੈ? ਪੁੱਛ ਪੁੱਛੇ ਹੋਏ ਨੇ ਬਹੁਤ ਵਾਰੀ। ਉਹ ਵੀ ਕਾਂਸਾ। ਕਾਂਸਾ ਜਿਹੜੀ ਧਾਤ ਹੈ, ਕਾਂਸਾ ਧਾਤ ਹੈ ਸਭ ਤੋਂ ਪੁਰਾਣੀ ਮੰਨੀ ਜਾਂਦੀ। ਕਾਂਸਾ ਬਣਦਾ ਕਿਵੇਂ? ਕਾਂਸੇ ਦਾ ਜਿਹੜਾ ਇਹਦਾ ਇਹ ਬਣਦਾ ਕਿਵੇਂ? ਠੀਕ ਹੈ, ਤਾਂਬਾ ਪਲੱਸ ਟੀਨ ਨੂੰ ਮਿਲਾ ਕੇ ਬਣ ਜਾਂਦਾ ਕਾਂਸਾ। ਤਾਂਬਾ ਪਲੱਸ ਟੀਨ ਨੂੰ ਮਿਲਾ ਕੇ ਕੀ ਬਣਦਾ ਹੈ? ਕਾਂਸਾ ਬਣਦਾ ਹੈ। ਠੀਕ ਹੈ, ਠੀਕ ਹੈ, ਯਾਦ ਰੱਖ ਲੈਣਾ। ਇੱਕ ਕੁਐਸਚਨ ਪੁੱਛ ਲੈਂਦੇ ਨੇ, ਜਿਹੜਾ ਤਾਂਬਾ ਪਲੱਸ ਟੀਨ ਇਹਨਾਂ ਇਹਨਾਂ ਦੋਵਾਂ ਦਾ ਮਿਸ਼ਰਣ ਕਰ ਦਿੱਤਾ ਜਾਵੇ ਨਾ, ਇਕੱਠਾ ਕਰ ਦਿੱਤਾ ਜਾਵੇ ਤਾਂ ਕੀ ਬਣ ਜਾਂਦਾ ਹੈ? ਕੀ ਬਣ ਜਾਂਦਾ? ਕਾਂਸਾ ਬਣ ਜਾਂਦਾ। ਠੀਕ ਹੈ, ਇਹ ਸਾਇੰਸ ਦਾ ਕੁਐਸਚਨ ਹੈ। ਠੀਕ ਹੈ, ਉਸ ਤੋਂ ਬਾਅਦ ਆਪਾਂ ਹੁਣ ਥੋੜਾ ਮੋਟਾ ਮੋਟਾ ਵੇਖ ਫਿਰ ਦੱਸਦਾ ਤੁਹਾਨੂੰ ਮੈਂ, ਹੜੱਪਾ ਸਭਿਅਤਾ ਦੀ ਸਿੰਧੂ ਘਾਟੀ ਦੀ ਸਭਿਅਤਾ ਇਹਨੂੰ ਕਿਹਾ ਜਾਂਦਾ ਹੈ। ਠੀਕ ਹੈ, ਤਿੰਨ ਤੇਈ ਸੌ ਪੰਜਾਹ ਈਸਵੀ ਪੂਰਵ ਤੋਂ ਲੈ ਕੇ ਸੱਤ ਸੌ ਪੰਜਾਹ ਈਸਵੀ ਤੱਕ ਕਹਿੰਦਾ ਕਿ ਟਾਈਮ ਪੀਰੀਅਡ ਮੰਨਿਆ ਜਾਂਦਾ। ਕੁਝ ਇਤਿਹਾਸਕਾਰਾਂ ਦਾ ਕਹਿਣਾ ਚੌਵੀ ਈਸਵੀ ਪੂਰਵ ਤੋਂ ਲੈ ਕੇ ਸੱਤ ਸੌ ਈਸਾ ਪੂਰਵ ਤੱਕ ਇਹਦਾ ਟਾਈਮ ਪੀਰੀਅਡ ਜਾਂਦਾ ਹੈ। ਜਿਹੜਾ ਇਹਦਾ ਪਿਤਾ ਮੰਨਿਆ ਜਾਂਦਾ, ਪਿਤਾ, ਇਹਦਾ ਪਿਤਾ ਦਾ ਵੀ ਨਾਂ ਦੇ ਦਿੱਤਾ ਜਾਂਦਾ ਇਹਨੂੰ, ਉਹ ਕਿਹੜਾ ਕਰਤਾ ਧਰਤਾ ਕੌਣ ਇਹਦਾ ਖੋਜ ਕਰਨ ਵਾਲਾ ਕਰਤਾ ਧਰਤਾ ਸਭ ਤੋਂ ਬਾਅਦ, ਠੀਕ ਹੈ, ਪਤਾ ਲਾਉਣ ਵਾਲਾ ਕੌਣ ਬੰਦਾ ਸੀ ਜਿਹਦੀ ਦੇਖ ਰੇਖ 'ਚ ਸਾਰਾ ਕੰਮ ਚੱਲਿਆ? ਠੀਕ ਹੈ, ਇਹਨੂੰ ਫਾਊਂਡਰ ਮੰਨਿਆ ਜਾਂਦਾ ਹੈ, ਇਹਨੂੰ ਫਾਊਂਡਰ ਮੰਨਿਆ ਜਾਂਦਾ ਹੈ। ਕੌਣ ਹੈ? John Marshall, John Marshall. ਠੀਕ ਹੈ, ਉਸ ਤੋਂ ਬਾਅਦ ਮੈਂ ਫਿਰ ਦੱਸਿਆ ਇਹਨੂੰ ਇੱਕ ਹੋਰ ਨਾਂ ਦਿੱਤਾ ਜਾਂਦਾ, ਕਾਂਸਾ ਯੁੱਗ ਦੀ ਸਭਿਅਤਾ ਦਾ ਨਾਮ ਦਿੱਤਾ ਜਾਂਦਾ ਹੈ, ਸਭ ਤੋਂ ਪੁਰਾਣੀ ਸਭਿਅਤਾ ਦਾ ਨਾਂ ਦਿੱਤਾ ਜਾਂਦਾ ਹੈ। ਹੁਣ ਇੱਕ ਉਹ ਧਾਤ ਸੀ ਜਿਹੜੀ ਇਹਦੇ ਸਭਿਅਤਾ ਚ ਕੁਛ ਆਪਾਂ ਨੂੰ ਨਹੀਂ ਮਿਲੀ, ਉਹ ਕਿਹੜੀ ਨਹੀਂ ਲੋਕ ਵਰਤਦੇ ਸਨ? ਉਹ ਸੀ ਲੋਹਾ। ਲੋਹਾ ਨਹੀਂ ਵਰਤਿਆ ਜਾਂਦਾ ਸੀ। ਠੀਕ ਹੈ, ਕਾਂਸਾ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ ਸੀ। ਇਹ ਹੋ ਗਿਆ ਆਪਣਾ ਪਹਿਲਾ ਤਾਂ ਪਹਿਲਾ ਸਟੈਪ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਅੱਗੇ।
ਜਿਵੇਂ ਹੁਣ ਅਲੱਗ-ਅਲੱਗ ਤਰ੍ਹਾਂ ਦੀਆਂ ਖੋਜਾਂ ਹੋਈਆਂ, ਠੀਕ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਕੀ ਹੋਈਆਂ? ਖੋਜਾਂ ਹੋਈਆਂ। ਹੁਣ ਪਹਿਲਾਂ ਕਿਹਦੀ ਖੋਜ ਹੁੰਦੀ ਏ? ਹੜੱਪਾ ਸਭਿਅਤਾ ਦੀ। ਆਪਾਂ ਮੰਨ ਲੈਂਦੇ ਹੜੱਪਾ ਦੀ ਪਹਿਲਾਂ ਖੋਜ ਹੋਈ। ਹੜੱਪਾ ਇੱਕ ਨਾਂ ਹੈ ਸ਼ਹਿਰ ਦਾ, ਠੀਕ ਹੈ। ਹੜੱਪਾ ਦੀ ਖੋਜ ਹੋਈ, ਕਦੋਂ ਕੀਤੀ, ਕਿੰਨੇ ਕੀਤੀ ਗਈ? ਇਹਦੇ ਸੀ ਹੜੱਪਾ ਦੀ ਖੋਜ ਰਾਖਲ ਦਾਸ ਬੈਨਰਜੀ ਦੁਆਰਾ ਕੀਤੀ ਗਈ ਸੀ। ਰਾਖਲ ਦੁਆਰ ਤੋਂ ਇੱਕ ਰਾਏ ਬਹਾਦਰ ਉਹਦਾ ਨਾਂ ਦਿੱਤਾ, ਉਹਨਾਂ ਦਾ ਇੱਕ ਨਾਂ ਪੁੱਛ ਵੀ ਲੈਂਦੇ ਨੇ। ਰਾਖਲ ਦਾ ਬਹਾਦਰ ਦਾ ਇੱਕ ਰਾਖਲ ਦਾ ਬੈਨਰਜੀ ਦੇ ਇੱਕ ਹੋਰ ਨਾਂ, ਉਹਦਾ ਨਾਂ ਕੀ ਸੀ? ਰਾਏ ਬਹਾਦਰ, ਰਾਏ ਬਹਾਦਰ, ਠੀਕ ਹੈ। ਉਹਨੂੰ ਰਾਖਲ ਦਾਸ ਬੈਨਰਜੀ ਵੀ ਬੋਲਦੇ ਸਨ। ਨਹੀਂ, ਰਾਏ ਬਹਾਦਰ ਦਇਆ ਰਾਮ ਸਾਹਨੀ, ਦਇਆ ਰਾਮ ਇਹਦਾ ਨਾਂ ਹੀ ਸੀ ਰਾਏ ਬਹਾਦਰ, ਇਹਨੂੰ ਦਇਆ ਰਾਮ ਸਾਹਨੀ ਬੋਲਿਆ ਜਾਂਦਾ ਸੀ, ਠੀਕ ਹੈ। ਇਹਦੀ ਕਦੋਂ ਖੋਜ ਕੀਤੀ? ਉੱਨੀ ਸੌ ਇੱਕੀ ਈਸਵੀ ਵਿੱਚ ਖੋਜ ਕੀਤੀ ਹੜੱਪਾ ਦੀ, ਠੀਕ ਹੈ। ਹੜੱਪਾ ਚੋਂ ਮਿਲਿਆ ਕੀ, ਇਹ ਪੁੱਛ ਲੈਂਦੇ ਨੇ। ਹੜੱਪਾ ਵਿੱਚੋਂ, ਹੜੱਪਾ ਦੀ ਸਭਿਅਤਾ ਵਿੱਚੋਂ ਕੀ ਮਿਲਿਆ ਸੀ ਉੱਨੀ ਸੌ ਇੱਕੀ ਵਿੱਚ? ਇਹਨੂੰ ਮਿਲੀ ਸੀ ਆਪਾਂ ਨੂੰ ਇੱਕ ਬਹੁਤ ਵੱਡਾ ਇਸ਼ਨਾਨ, ਇੱਕ ਬਹੁਤ ਹੀ ਵੱਡੀ ਮੂਰਤੀ ਮਿਲੀ ਇੱਥੇ ਕਾਂਸੇ ਦੀ, ਜਿੱਥੋਂ ਪਤਾ ਲੱਗਦਾ ਸਾਨੂੰ ਕਿ ਉਸ ਸਮੇਂ ਲੋਕ ਕੀ ਦੀ ਜ਼ਿਆਦਾ ਕੀ ਵਰਤੋਂ ਕਰਦੇ ਸੀ? ਕਾਂਸੇ ਦੀ ਵਰਤੋਂ ਕਰਦੇ ਸੀ, ਠੀਕ ਹੈ। ਇਸ ਤੇ ਇੱਕ ਹੋਰ ਚੀਜ਼ ਮਿਲੀ ਏ, ਕਬਰਸਤਾਨ, ਜਿਹਨੂੰ ਬੋਲਦੇ ਨੇ ਸੈਂਤੀ ਆਰ, ਸੈਂਤੀ ਆਰ ਬੋਲਿਆ ਜਾਂਦਾ, ਕਬਰਸਤਾਨ ਮਿਲਿਆ, ਠੀਕ ਹੈ। ਇਹੀ ਪੁੱਛਿਆ ਜਾਂਦਾ ਜ਼ਿਆਦਾ, ਹੜੱਪਾ ਸਭਿਅਤਾ ਦੀ ਖੋਜ ਕਿਹਨੇ ਕੀਤੀ ਸੀ? ਠੀਕ ਹੈ, ਉਹ ਸੀ ਦਇਆਰਾਮ ਸਾਹਨੀ, ਠੀਕ ਹੈ। ਉਸ ਤੋਂ ਬਾਅਦ ਇੱਥੇ ਕੀ ਮਿਲੀ? ਇੱਕ ਮੂਰਤੀ ਮਿਲੀ ਕਾਂਸੇ ਦੀ, ਇੱਕ ਮਿਲਿਆ ਕਬਰਸਤਾਨ ਇੱਕ ਮਿਲਿਆ ਸੀ, ਠੀਕ ਹੈ। ਇਹ ਜ਼ਿਆਦਾ ਆ ਵੈਰੀ ਵੈਰੀ ਇੰਪੋਰਟੈਂਟ ਇਹ ਪੁੱਛਿਆ ਜਾਂਦਾ। ਇਹ ਇੱਕ ਪੁੱਛ ਲੈਂਦੇ ਨੇ, ਜਿਹੜਾ ਹੜੱਪਾ ਹੈ ਇਹ ਕਿਹੜੀ ਨਦੀ ਤੇ ਵਸਿਆ ਹੋਇਆ? ਹੜੱਪਾ ਸ਼ਹਿਰ ਜਿਹੜਾ ਹੈਗਾ ਕਿਹੜੀ ਨਦੀ ਤੇ ਵਸਿਆ ਹੋਇਆ? ਇਹ ਯਾਦ ਰੱਖਣਾ, ਇਹ ਰਾਵੀ ਨਦੀ ਤੇ ਵਸਿਆ ਹੈ। ਕਿਹੜੀ ਰਵੀ ਤੇ? ਨਦੀ ਤੇ ਵਸਿਆ ਸ਼ਹਿਰ ਹੈ, ਠੀਕ ਹੈ। ਹੜੱਪਾ ਦੀ ਗੱਲ ਹੋ ਗਈ। ਹੁਣ ਹੜੱਪਾ ਕਿਹੜੀ ਨਦੀ ਤੇ ਵਸਿਆ ਹੋਇਆ? ਰਾਵੀ ਨਦੀ ਤੇ, ਠੀਕ ਹੈ। ਹੁਣ ਹੜੱਪਾ ਚ ਮਿਲਿਆ ਮਿਲਿਆ ਕਿ ਆਪਾਂ ਨੂੰ ਕਾਂਸੇ ਦੀ ਮੂਰਤੀ ਮਿਲੀ, ਇੱਕ ਕਬਰਿਸਤਾਨ ਮਿਲਿਆ, ਉਹਨੂੰ ਸੈਂਤੀ ਆਰ ਬੋਲਿਆ ਜਾਂਦਾ ਹੈ, ਠੀਕ ਹੈ। ਹੜੱਪਾ ਦੀ ਖੋਜ ਦਇਆਰਾਮ ਸਾਹਨੀ ਦੁਆਰਾ ਕੀਤੀ ਗਈ, ਠੀਕ ਹੈ। ਇਹਦਾ ਇੱਕ ਨਾਂ ਹੋਰ ਸੀ ਰਾਏ ਬਹਾਦਰ, ਠੀਕ ਹੈ। ਹੁਣ ਆ ਗਿਆ ਹੜੱਪਾ। ਹੜੱਪੇ ਤੋਂ ਬਾਅਦ ਅੱਗੇ ਨੰਬਰ ਇੱਕ ਸੀ, ਨੰਬਰ ਦੋ ਚੱਲਦੇ ਹਾਂ ਆਪਾਂ ਮੋਹਨਜੋਦੜੋ।
ਇਹ ਜਿਹੜਾ ਸਥਾਨ ਹੈਗਾ ਇਹ ਪਾਕਿਸਤਾਨ 'ਚ ਪਾਇਆ ਜਾਂਦਾ। ਠੀਕ ਹੈ, ਹੁਣ ਇਹ ਵੀ ਪਾਕਿਸਤਾਨ 'ਚ ਪਾਇਆ ਜਾਂਦਾ, ਇਹ ਵੀ ਪਾਕਿਸਤਾਨ 'ਚ ਪਾਇਆ ਜਾਂਦਾ। ਹੁਣ ਇੱਥੇ 'ਚ ਇਹਦੇ 'ਚ ਇਹ ਕਿਹੜੀ ਨਦੀ ਤੇ ਵਸਿਆ ਹੋਇਆ ਪੁੱਛ ਲੈਂਦੇ ਨੇ, ਇਹ ਸਿੰਧ ਨਦੀ ਤੇ ਵਸਿਆ ਹੋਇਆ, ਸਿੰਧੂ ਨਦੀ ਤੇ ਵਸਿਆ ਸ਼ਹਿਰ ਹੈ। ਠੀਕ ਹੈ, ਉਸ ਤੋਂ ਬਾਅਦ ਪੁੱਛ ਲੈਂਦੇ ਨੇ ਇਹਦੇ 'ਚ ਮਿਲਿਆ ਕੀ ਸੀ? ਇਹਦੇ 'ਚ ਮਿਲਿਆ ਇੱਕ ਆਪਾਂ ਨੂੰ ਬਹੁਤ ਵੱਡਾ ਇਸ਼ਨਾਨ ਘਰ ਮਿਲਿਆ। ਠੀਕ ਹੈ, ਪਿਰਾਮਿਡ ਬੋਲ ਦਿੱਤਾ ਜਾਂਦਾ ਉਹਨੂੰ, ਇਸ਼ਨਾਨ ਘਰ। ਠੀਕ ਹੈ, ਇਹਦੀ ਜਿਹੜੀ ਪੁੱਛ ਲੈਂਦੇ ਨੇ ਜਿਹੜਾ ਇਸ਼ਨਾਨ ਘਰ ਸੀ, ਠੀਕ ਹੈ, ਇਹਦੇ ਵਿੱਚ ਜਿਹੜਾ ਇਹਦੀ ਲੰਬਾਈ ਸੀ ਗਿਆਰਾਂ ਫੁੱਟ ਅਠਾਸੀ ਪੁਆਇੰਟ ਗਿਆਰਾਂ ਪੁਆਇੰਟ ਅਠਾਸੀ ਮੀਟਰ ਲੰਬਾ ਤੇ ਚੌੜਾ ਅੱਠ ਪੁਆਇੰਟ ਇੱਕ ਮੀਟਰ। ਫਿਰ ਡੂੰਘਾਈ ਪੁੱਛ ਲੈਂਦੇ ਨੇ, ਡੂੰਘਾ ਦੋ ਪੁਆਇੰਟ ਸੱਤ ਮੀਟਰ ਡੂੰਘਾ। ਠੀਕ ਹੈ, ਇਹ ਸੀ ਇਹ ਜ਼ਿਆਦਾ ਇਹਨੂੰ ਆਪਾਂ ਨੂੰ ਯਾਦ ਰੱਖਣ ਦੀ ਲੋੜ ਨਹੀਂ, ਆਪਾਂ ਨੂੰ ਯਾਦ ਰੱਖਣ ਦੀ ਕੀ ਲੋੜ ਏ, ਮੋਹਨਜੋਦੜੋ ਚ ਮਿਲਿਆ ਕੀ? ਮੋਹਨਜੋਦੜੋ ਚ ਕੀ ਮਿਲਿਆ ਸਾਨੂੰ? ਇੱਕ ਮਿਲਿਆ ਸੀ ਇਸ਼ਨਾਨ ਘਰ ਮਿਲਿਆ ਸੀ, ਇਹੀ ਪੁੱਛਦੇ ਨੇ। ਉਹਦੀ ਲੰਬਾਈ ਪੁੱਛ ਲੈਣ ਕਿੰਨੀ ਏ, ਗਿਆਰਾਂ ਪੁਆਇੰਟ ਅਠਾਸੀ ਮੀਟਰ ਲੰਬਾ ਹੈ, ਅੱਠ ਪੁਆਇੰਟ ਇੱਕ ਮੀਟਰ ਚੌੜਾ ਹੈ। ਠੀਕ ਹੈ, ਉਸ ਤੋਂ ਬਾਅਦ ਦੋ ਪੁਆਇੰਟ ਦੋ ਪੁਆਇੰਟ ਇੱਥੇ ਕਈਆਂ ਵਾਰੀ ਸੱਤ ਵੀ ਹੁੰਦਾ ਹੈ, ਕਈਆਂ ਵਾਰੀ ਦੋ ਪੁਆਇੰਟ ਤਰਤਾਲੀ ਮੀਟਰ ਵੀ ਦਿੱਤਾ ਹੈ ਕਿਸੇ 'ਚ। ਹੁਣ ਕਈਆਂ 'ਚ ਇੱਥੇ ਸੱਤ ਪੁਆਇੰਟ ਦੋ ਮੀਟਰ ਵੀ ਚੌੜਾ ਦਿੱਤਾ ਹੈ। ਠੀਕ ਹੈ, ਆ ਵੀ ਦਿੱਤਾ, ਆ ਵੀ ਦਿੱਤਾ ਹੈ। ਹੁਣ ਤੁਸੀਂ ਧਿਆਨ ਰੱਖਣਾ ਹੈ ਕਿਹੜੀ ਸਹੀ ਹੋਵੇ, ਉੱਥੇ ਆਪਸ਼ਨ 'ਚ ਉਹੀ ਲਾਉਣਾ ਹੈ। ਠੀਕ ਹੈ, ਇਹ ਧਿਆਨ ਰੱਖ ਲਿਆ ਜੇ। ਉਸ ਤੋਂ ਬਾਅਦ ਅੱਗੇ ਹਾਂ ਇਹਦਾ ਪੁੱਛਣਾ ਮੋਹਨਜੋਦੜੋ ਦੀ ਖੋਜ ਦਾ ਕਰਤਾ ਜਿਹੜਾ ਜਾਇਆ ਜਾਂਦਾ ਕਿਹਨੇ ਕਿਹਨੇ ਕੀਤੀ ਸੀ ਸਥਾਨ, ਇਹਦਾ ਰਾਖਲ ਦਾਸ ਬੈਨਰਜੀ ਦੁਆਰਾ ਇਹ ਹੜੱਪਾ ਸਭਿਅਤਾ ਦੀ ਖੋਜ ਕੀਤੀ ਸੀ। ਠੀਕ ਹੈ, ਰਾਖਲ ਦਾਸ ਬੈਨਰਜੀ ਦੁਆਰਾ ਖੋਜ ਕੀਤੀ ਗਈ। ਠੀਕ ਹੈ, ਉੱਨੀ ਸੌ ਬਾਈ ਈਸਵੀ ਵਿੱਚ। ਹੁਣ ਬੜਾ ਇਹਨੂੰ ਇਹਨੂੰ ਦੋਨਾਂ ਨੂੰ ਧਿਆਨ 'ਚ ਰੱਖਣਾ ਹੈ ਆਪਾਂ। ਹੜੱਪਾ ਦੀ ਖੋਜ ਕਿਹਨੇ ਕੀਤੀ? ਰਾਏ ਬਹਾਦਰ ਦਇਆਰਾਮ ਸਾਹਨੀ ਨੇ ਉੱਨੀ ਸੌ ਇੱਕੀ ਈਸਵੀ 'ਚ ਕਬਰਸਤਾਨ ਮਿਲਿਆ। ਮੋਹਨਜੋਦੜੋ 'ਚ ਮੋਹਨਜੋਦੜੋ 'ਚ ਬੜਿਆ ਵਾਰੀ ਕੁਐਸਚਨ ਪੁੱਛਿਆ ਗਿਆ। ਮੋਹਨਜੋਦੜੋ ਦੇ ਇੱਕ ਹੋਰ ਨਾਮ ਦਿੱਤਾ ਜਾਂਦਾ ਹੈ ਮੁਰਦਿਆਂ ਦਾ ਟਿੱਲਾ। ਮੋਹਨਜੋਦੜੋ ਦੇ ਇੱਕ ਹੋਰ ਨਾਮ ਦਿੱਤਾ ਜਾਂਦਾ ਹੈ, ਉਹਦਾ ਨਾਮ ਦਿੱਤਾ ਹੈ ਮੁਰਦਿਆਂ ਦਾ ਟਿੱਲਾ, ਠੀਕ ਹੈ। ਆ ਬੜਾ ਕੁਐਸਚਨ ਪੁੱਛਦੇ ਨੇ, ਉਹ ਕਿਹੜਾ ਸਥਾਨ ਹੈ ਜਿਹਨੂੰ ਹੜੱਪਾ ਦਾ ਉਹ ਕਿਹੜਾ ਸਥਾਨ ਹੈ ਜਿਹਨੂੰ ਮੁਰਦਿਆਂ ਦਾ ਟਿੱਲਾ ਦਾ ਨਾਂ ਦਿੱਤਾ ਜਾਂਦਾ ਹੈ? ਠੀਕ ਹੈ, ਮੁਰਦਿਆਂ ਦਾ ਟਿੱਲਾ ਕਿਹਨੂੰ ਨਾਂ ਦਿੱਤਾ ਜਾਂਦਾ ਹੈ? ਮੋਹਨਜੋਦੜੋ ਨੂੰ, ਠੀਕ ਹੈ। ਮੋਹਨਜੋਦੜੋ ਨੂੰ ਨਾਂ ਦਿੱਤਾ ਜਾਂਦਾ ਹੈ ਮੁਰਦਿਆਂ ਦਾ ਟਿੱਲਾ, ਠੀਕ ਹੈ। ਇਹਦੀ ਖੋਜ ਕਿਹਨੇ ਕੀਤੀ ਸੀ? ਬੈਨਰਜੀ ਨੇ, ਠੀਕ ਹੈ। ਕਿਹਨੇ ਕੀਤੀ ਸੀ? ਰਾਖਲ ਦਾਸ ਬੈਨਰਜੀ ਨੇ। ਇੱਥੇ ਹੀ ਮਿਲਿਆ ਸੀ ਆਪਾਂ ਨੂੰ ਕਾਂਸਾ। ਕੀ ਮਿਲਿਆ ਸੀ? ਕਾਂਸਾ ਧਾਤ ਮਿਲੀ। ਇੱਥੋਂ ਪਤਾ ਲੱਗਿਆ ਕਿ ਲੋਕ ਉਸ ਸਮੇਂ ਕਾਂਸੇ ਧਾਤ ਦੀ ਜ਼ਿਆਦਾ ਵਰਤੋਂ ਕਰਦੇ ਸੀ। ਹੁਣ ਆ ਮਾੜਾ ਇੱਥੇ ਫਿਰ ਮੋਟਾ ਮੋਟਾ ਦੱਸਦਾ ਤੁਹਾਨੂੰ, ਹੜੱਪਾ ਸਭਿਅਤਾ ਦੀ ਖੋਜ ਜੇ ਪੁੱਛ ਲੈਣ ਦਇਆਰਾਮ ਸਾਹਨੀ, ਇਹੀ ਪੁੱਛਦੇ ਨੇ, ਉੱਨੀ ਸੌ ਇੱਕੀ ਵਿੱਚ ਕੀਤੀ ਗਈ। ਕੀ ਮਿਲਿਆ? ਕਬਰਸਤਾਨ ਮਿਲਿਆ, ਰਾਵੀ ਨਦੀ ਦੇ ਕੰਢੇ ਤੇ ਸਥਿਤ ਤੇ ਸ਼ਹਿਰ ਵਸਿਆ ਹੋਇਆ। ਜੇ ਮੋਹਨਜੋਦੜੋ ਦੀ ਗੱਲ ਕਰਨ, ਇਹ ਸਿੰਧੂ ਨਦੀ ਤੇ ਵਸਿਆ ਹੋਇਆ ਪਾਕਿਸਤਾਨ 'ਚ। ਇਹ ਸ਼ਹਿਰ 'ਚ ਇੱਕ ਇਸ਼ਨਾਨ ਘਰ ਮਿਲਿਆ ਸੀ ਬਹੁਤ। ਇਹਦੀ ਲੰਬਾਈ ਪੁੱਛ ਲੈਣ, ਗਿਆਰਾਂ ਪੁਆਇੰਟ ਅਠਾਸੀ ਮੀਟਰ ਲੰਬਾ ਅਤੇ ਸੱਤ ਪੁਆਇੰਟ ਦੋ ਮੀਟਰ ਚੌੜਾ ਜਾਂ ਅੱਠ ਪੁਆਇੰਟ ਇੱਕ ਮੀਟਰ ਚੌੜਾ, ਜਾਂ ਫਿਰ ਡੂੰਘਾ ਦੋ ਪੁਆਇੰਟ ਸੱਤ ਮੀਟਰ ਜਾਂ ਦੋ ਪੁਆਇੰਟ ਤਰਤਾਲੀ ਮੀਟਰ ਡੂੰਘਾ ਸੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਹੋਰ ਨਾਂ ਦਿੱਤਾ ਜਾਂਦਾ ਹੈ ਮੁਰਦਿਆਂ ਦਾ ਟਿੱਲਾ। ਕਾਂਸਾ ਇੱਥੋਂ ਮਿਲਿਆ ਆਪਾਂ ਨੂੰ, ਕਾਂਸਾ ਧਾਤ ਇੱਥੋਂ ਮਿਲਿਆ। ਖੋਜ ਕਿਹਨੇ ਕੀਤੀ? ਰਾਖਲਦਾਸ ਬੈਨਰਜੀ ਦੁਆਰਾ, ਠੀਕ। ਹੁਣ ਆਪਾਂ ਚੱਲਦੇ ਹਾਂ ਅੱਗੇ। ਅੱਗੇ ਹੈਗਾ ਅਗਲਾ ਸ਼ਹਿਰ ਕਿਹੜਾ ਹੈ? ਅੱਗੇ ਕਾਲੀ ਬੰਗਾ, ਕਾਲੀ ਬੰਗਾ, ਠੀਕ ਹੈ। ਇਹ ਨਾਂ ਤੋਂ ਹੀ ਪਤਾ ਲੱਗਦਾ ਪਿਆ ਕਾਲੀ ਬੰਗਾ, ਕਾਲੀ ਬੰਗਾ ਤੇ ਕਾਲੀਆਂ ਵੰਗਾ, ਕਾਲੀਆਂ ਚੂੜੀਆਂ, ਕਾਲੀਆਂ ਚੂੜੀਆਂ। ਇਸ ਦਾ ਅਰਥ ਕੀ ਹੁੰਦਾ ਹੈ? ਕਾਲੀਆਂ ਚੂੜੀਆਂ। ਪੁੱਛ ਲੈਂਦੇ ਨੇ ਕਾਲੀ ਬੰਗਾ ਦਾ ਅਰਥ ਕੀ ਹੈ? ਕਾਲੀਆਂ ਚੂੜੀਆਂ ਅਰਥ ਹੈ ਇਹਦਾ, ਠੀਕ ਹੈ। ਹੁਣ ਜਿਹੜਾ ਇੱਥੋਂ ਆਪਾਂ ਨੂੰ ਮਿਲਿਆ ਕੀ ਜ਼ਿਆਦਾ, ਉਹ ਆਪਾਂ ਯਾਦ ਰੱਖਣਾ ਹੈ ਕਿ ਇੱਥੋਂ ਕੀ ਮਿਲੀਆਂ ਸੀ ਸਾਨੂੰ? ਚੂੜੀਆਂ ਮਿਲੀਆਂ ਸਨ, ਠੀਕ ਹੈ, ਚੂੜੀਆਂ ਮਿਲੀਆਂ। ਤੇ ਇੱਕ ਇਹ ਸਥਾਨ ਹੈਗਾ ਕਿੱਥੇ? ਕਾਲੇ ਰੰਗ ਦੀ ਚੂੜੀਆਂ ਮਿਲੀਆਂ। ਇਹ ਸਥਾਨ ਹੈਗਾ ਕਿੱਥੇ? ਇਹ ਰਾਜਸਥਾਨ 'ਚ, ਠੀਕ ਹੈ, ਰਾਜਸਥਾਨ 'ਚ ਹੈਗਾ। ਤੇ ਕਿਹੜੀ ਨਦੀ ਤੇ ਵਸਿਆ ਹੋਇਆ? ਘੱਗਰ ਨਦੀ, ਘੱਗਰ ਨਦੀ ਤੇ ਵਸਿਆ ਹੋਇਆ, ਠੀਕ ਹੈ। ਉਸ ਤੋਂ ਬਾਅਦ ਇਹੀ ਪੁੱਛਦੇ ਨੇ ਜ਼ਿਆਦਾ, ਇਹਦੇ ਚ ਇਹੀ ਪੁੱਛਿਆ ਜਾਂਦਾ ਕਾਲੀ ਬੰਗਾ ਦਾ ਅਰਥ ਕੀ ਹੈ? ਕਾਲੀ ਬੰਗਾ ਦਾ ਅਰਥ ਹੈ ਕਾਲੀਆਂ ਚੂੜੀਆਂ, ਕਾਲੀਆਂ ਚੂੜੀਆਂ, ਠੀਕ ਹੈ। ਕਾਲੀਆਂ ਇੱਥੋਂ ਆਪਾਂ ਨੂੰ ਕੀ ਮਿਲੀਆਂ ਸੀ? ਚੂੜੀਆਂ ਮਿਲੀਆਂ ਸਨ। ਤੇ ਇੱਕ ਇੱਥੋਂ ਹੋਰ ਜਿਹਦੀ ਜ਼ਿਆਦਾ ਖੋਜ ਬਾਰੇ ਪੁੱਛਦੇ ਨਹੀਂ, ਇਹਦੇ ਇੱਕ ਹੋਰ ਪੁੱਛ ਲੈਂਦੇ ਨੇ, ਇੱਥੇ ਨਾ ਜੋਤੇ ਹੋਏ ਖੇਤ ਵੀ ਮਿਲੇ ਸਨ।
ਠੀਕ ਹੈ, ਖੇਤ ਮਿਲੇ ਸਨ ਬਲਦਾਂ ਦੇ, ਜਿਵੇਂ ਜੋੜੀਆਂ ਆਪਾਂ ਕਹਿ ਦੇਵੀ ਦਾ ਬਲਦ ਜੋ ਜੋ ਰਹੇ ਸੀ, ਠੀਕ ਹੈ, ਉਸ ਸਮੇਂ ਤੇ ਉਹ ਵੀ ਇਹਨਾਂ ਦੇ ਵੀ ਅਵਸ਼ੇਸ਼ ਮਿਲੇ ਸਨ। ਠੀਕ ਹੈ, ਘੱਗਰ ਨਦੀ ਤੇ ਵਸਿਆ ਹੋਇਆ ਹੈ। ਇਸ ਤੋਂ ਬਾਅਦ ਹੋਰ ਇਹਦੀ ਖੋਜ ਕਿਹਨੇ ਕੀਤੀ, ਉਹ ਜ਼ਿਆਦਾ ਇੰਨਾ ਆਪਾਂ ਨੂੰ ਵੈਰੀ ਇੰਪੋਰਟੈਂਟ ਨਹੀਂ ਹੈ। ਠੀਕ ਹੈ, ਜਿਹੜੇ ਜੇ ਵੈਰੀ ਇੰਪੋਰਟੈਂਟ ਉਹ ਮੈਂ ਤੁਹਾਨੂੰ ਕਰਾਈ ਜਾਂਦਾ, ਬਾਕੀ ਅੱਗੇ ਜਿਹੜੇ ਕੁਐਸਚਨ ਪੁੱਛੇ ਜਾਂਦੇ ਨੇ ਟੈਟ 'ਚ ਉਹੀ ਆਪਾਂ ਕਰਨੇ ਨੇ, ਹੋਰ ਆਪਾਂ ਨੂੰ ਫਾਲਤੂ ਕਰਨ ਦੀ ਲੋੜ ਨਹੀਂ। ਅੱਗੇ ਆ ਗਿਆ ਚੰਦਹੋਦੜੋ। ਚੰਦ ਹੋਦੜੋ, ਚੰਦ, ਚੰਦ ਤੋਂ ਪਤਾ ਹੀ ਲੱਗਦਾ ਪਿਆ ਆਪਾਂ ਨੂੰ, ਠੀਕ ਹੈ। ਚੰਦ ਮਤਲਬ ਚੰਦ ਆਪਾਂ ਕਹਿ ਦਈਏ ਕਈਆਂ ਨੇ ਤੂੰ ਚੰਦ ਦੀ ਸ਼ੋਅ ਹੈ, ਠੀਕ ਹੈ। ਚੰਦ ਹੋਦੜੋ ਕਿਹੜੇ ਸਿੰਧ ਨਦੀ ਦੇ ਸਥਿਤ ਹੈ, ਇਹ ਵੀ ਪਾਕਿਸਤਾਨ 'ਚ ਪਾਇਆ ਜਾਂਦਾ ਹੈ। ਵਸਿਆ ਹੋਇਆ ਸ਼ਹਿਰ ਹੈ, ਠੀਕ ਹੈ, ਚੰਦ ਹੋਦੜੋ, ਠੀਕ ਹੈ। ਕਿੱਥੇ ਵਸਿਆ ਹੋਇਆ ਹੈ? ਇਹ ਕਿੱਥੇ ਵਸਿਆ ਹੋਇਆ ਹੈ? ਇਹ ਇਹ ਸਿੰਧੂ ਨਦੀ ਤੇ ਵਸਿਆ। ਇੱਥੋਂ ਮਿਲਿਆ ਕੀ ਸੀ? ਇੱਥੋਂ ਕਾਰਖਾਨਾ ਮਿਲਿਆ ਸੀ, ਮਣਕੇ ਬਣਾਉਣ ਦਾ ਕਾਰਖਾਨਾ, ਮਣਕੇ ਦਾ ਖਾਨਾ ਮਿਲਿਆ ਸੀ। ਠੀਕ ਹੈ, ਮਣਕੇ ਬਣਾਉਣ ਦਾ ਕਾਰਖਾਨਾ ਕਿੱਥੋਂ ਮਿਲਿਆ? ਉਹ ਮਿਲਿਆ ਚੰਦਹੋਦੜੋ ਤੋਂ। ਠੀਕ ਹੈ, ਇੱਥੇ ਜ਼ਿਆਦਾ ਮਣਕੇ ਬਣਾਏ ਜਾਂਦੇ ਸਨ। ਇਹ ਇਹੀ ਕੁਛ ਇਹੀ ਪੁੱਛਦੇ ਨੇ, ਜਿਹੜਾ ਮਣਕੇ ਬਣਾਉਣ ਦਾ ਕਾਰਖਾਨਾ ਸੀ ਉਹ ਕਿੱਥੋਂ ਮਿਲਿਆ ਸੀ, ਉਹ ਕਿੱਥੇ ਮਿਲਿਆ? ਚੰਹੋਦੜੋ ਤੋਂ ਮਿਲਿਆ। ਚੰਹੋਦੜੋ ਹੈ ਕਿੱਥੇ? ਪਾਕਿਸਤਾਨ 'ਚ। ਠੀਕ ਹੈ, ਇਹਦੀ ਖੋਜ ਜਿਹੜੇ ਮੈਕੇ ਦੁਆਰਾ ਕੀਤੀ ਗਈ ਉੱਨੀ ਸੌ ਪੱਚੀ 'ਚ। ਖੋਜ ਦੀ ਕਦੋਂ ਕੀਤੀ, ਇਹ ਵੀ ਪੁੱਛ ਲੈਂਦੇ ਨੇ, ਇਹਦੀ ਜਦ ਪੁੱਛਦੇ ਨੇ ਖੋਜ ਮੈਕੇ ਦੁਆਰਾ ਉੱਨੀ ਸੌ ਪੱਚੀ ਈਸਵੀ ਵਿੱਚ। ਠੀਕ ਹੈ, ਉੱਨੀ ਸੌ ਪੱਚੀ ਈਸਵੀ ਪੂਰਵ ਚ ਕੀਤੀ ਗਈ ਸੀ ਇਹਦੀ ਖੋਜ। ਠੀਕ ਹੈ, ਉਸ ਤੋਂ ਬਾਅਦ ਮਣਕ ਇਹੀ ਪੁੱਛਦੇ ਨੇ ਜ਼ਿਆਦਾ, ਜੇ ਹੋਦੜੋ ਵਿੱਚੋਂ ਸਾਨੂੰ ਕੀ ਚੀਜ਼ ਮਿਲੀ ਹੈ, ਉਹ ਮਿਲੀ ਸੀ ਮਣਕੇ ਬਣਾਉਣ ਦਾ ਕਾਰਖਾਨਾ ਮਿਲਿਆ ਹੈ। ਠੀਕ ਹੈ, ਹੁਣ ਅੱਗੇ ਆ ਗਿਆ ਧੋਲਾਵੀਰਾ। ਧੋਲਾਵੀਰਾ ਵੈਰੀ ਵੈਰੀ ਇੰਪੋਰਟੈਂਟ ਹੈ। ਧੋਲਾਵੀਰਾ, ਧੋਲਾਵੀਰਾ ਜਿਹੜੀ ਆਪਣੀ ਹੈਰੀਟੇਜ ਬਣਾਈ ਗਈ ਹੈ ਯੂਨੈਸਕੋ ਦੁਆਰਾ ਚਾਲਵੀਂ। ਠੀਕ ਹੈ, ਧੋਲਾਵੀਰਾ ਇਹ ਹੈ ਕਿੱਥੇ? ਗੁਜਰਾਤ ਵਿੱਚ। ਠੀਕ ਹੈ, ਗੁਜਰਾਤ ਵਿੱਚ ਸਥਿਤ ਹੈ ਧੋਲਾਵੀਰਾ। ਠੀਕ ਹੈ, ਇਹ ਕਿਹੜੀ ਲੂਣੀ ਨਦੀ ਤੇ ਵਸਿਆ ਹੋਇਆ ਹੈ? ਵਸਿਆ ਸ਼ਹਿਰ ਹੈ। ਹੁਣ ਜਿਹੜੀ ਇੱਕ ਧੋਲਾਵੀਰਾ ਜਿਹੜਾ ਹੈਗਾ, ਇਹਨੂੰ ਚਾਲੀ ਨੰਬਰ ਦੀ ਯੂਨੈਸਕੋ ਦੁਆਰਾ ਹੈਰੀਟੇਜ ਨੂੰ ਚਾਲੀ ਨੰਬਰ ਦੀ ਬਣਾਇਆ ਗਿਆ ਹੈ, ਵਿਸ਼ਵ ਧਰੋਹਰ ਇਹਨੂੰ ਕਹਿੰਦੇ ਨੇ। ਠੀਕ ਹੈ, ਇਹ ਜਿਹੜੇ ਇਹੀ ਪੁੱਛਦੇ ਨੇ ਜ਼ਿਆਦਾ, ਕਰੰਟ ਦਾ ਕੁਐਸਚਨ ਹੈ। ਚਾਲੀ ਨੰਬਰ ਦੀ ਚਾਲੀ ਨੰਬਰ ਦੀ ਜਿਹੜੀ ਹੈਰੀਟੇਜ ਹੈ, ਇਹ ਵਿਸ਼ਵ ਧਰੋਹਰ ਕਿਹਨੂੰ ਬਣਾਇਆ ਗਿਆ ਹੈ? ਧੋਲਾਵੀਰਾ ਨੂੰ। ਕਿਹਨੂੰ ਬਣਾਇਆ ਗਿਆ ਹੈ? ਧੋਲਾਵੀਰਾ ਨੂੰ। ਠੀਕ ਹੈ, ਇੱਥੇ ਮਿਲੇ ਨੇ ਹੱਡੀਆਂ ਦੇ ਪੈਰਾਮਿਡ ਮਿਲੇ ਨੇ, ਹੱਡੀਆਂ ਦੇ ਪੈਰਾਮਿਡ। ਕਿੰਦੇ ਹੱਡੀਆਂ? ਹੱਡੀਆਂ ਘੋੜੇ ਦੀ ਹੱਡੀਆਂ, ਕੱਲੀਆਂ ਹੱਡੀਆਂ ਹੀ ਨੇ ਇੱਥੇ, ਹੱਡੀਆਂ ਦੇ ਪੈਰਾਮਿਡ ਮਿਲੇ ਨੇ। ਠੀਕ ਹੈ, ਇਸ ਤੋਂ ਬਾਅਦ ਇਹ ਆਪਾਂ ਯਾਦ ਕੀ ਰੱਖਣਾ ਹੈ? ਯਾਦ ਆਪਾਂ ਰੱਖਣ ਦੀ ਕਿਹੜੀ ਚੀਜ਼ ਦੀ ਗੱਲ, ਆਹੀ ਯਾਦ ਰੱਖਣਾ ਹੈ, ਜਿਹੜਾ ਚਾਲੀ ਨੰਬਰ ਹੈਰੀਟੇਜ ਹੈ ਧੋਲਾਵੀਰਾ 'ਚ ਬਣਾਇਆ ਗਿਆ ਹੈ, ਇਹ ਕਿੱਥੇ ਗਈ ਹੈ? ਗੁਜਰਾਤ ਵਿਖੇ। ਕਿੱਥੇ ਗਈ ਹੈ? ਗੁਜਰਾਤ ਵਿਖੇ। ਯੂਨੈਸਕੋ ਦੁਆਰਾ ਬਣਾਇਆ ਗਿਆ ਇਹਨੂੰ ਵਿਸ਼ਵ ਧਰੋਹਰ। ਵਿਸ਼ਵ ਦੀ ਚਾਲੀ ਨੰਬਰ ਹੈਰੀਟੇਜ ਕਿਹਨੂੰ ਬਣਾਇਆ ਗਿਆ? ਧੋਲਾਵੀਰਾ ਨੂੰ। ਠੀਕ ਹੈ, ਕਿਹੜੀ ਨਦੀ ਤੇ ਵਸਿਆ? ਲੂਣੀ ਨਦੀ ਤੇ। ਇੱਥੇ ਕੀ ਮਿਲਿਆ ਸਨ? ਹੱਡੀਆਂ ਦੀਆਂ ਮਿਲੀਆਂ ਸਨ। ਅੱਗੇ ਆ ਗਿਆ ਲੋਥਲ। ਲੋਥਲ ਆ ਗਿਆ ਮੇਰੇ ਕੋਲ, ਲੋਥਲ। ਹੁਣ ਲੋਥਲ ਹੈ ਕਿੱਥੇ? ਲੋਥਲ ਭੋਗਵਾ ਨਦੀ ਤੇ ਸਥਿਤ ਹੈ, ਇਹ ਵੀ ਗੁਜਰਾਤ ਵਿੱਚ। ਲੋਥਲ ਵੀ ਕਿੱਥੇ ਪਾਇਆ ਨਾ? ਗੁਜਰਾਤ ਵਿੱਚ। ਠੀਕ ਹੈ, ਭੋਗਲਾ ਨਦੀ ਤੇ ਸਥਿਤ ਹੈ। ਠੀਕ ਹੈ, ਨਦੀ ਕਿਹੜੀ ਤੇ? ਭੋਗਲਾ ਨਦੀ ਤੇ ਸਥਿਤ ਹੈ। ਇਹਦੀ ਜਿਹੜੀ ਇਹ ਮਿੱਟੀ ਦੇ ਘਰ ਮਿਲੇ ਸਨ, ਇੱਕ ਇੱਥੇ ਮਿੱਟੀ ਦੇ ਘਰ ਮਿਲੇ, ਇੱਕ ਹੋਰ ਮਿਲਿਆ ਇੱਥੇ ਜਿਹੜਾ ਦਿਸ਼ਾ ਦਿਸ਼ਾ ਨੂੰ ਦਿਸ਼ਾ ਦੀ ਜਾਣਕਾਰੀ ਵਾਲਾ ਯੰਤਰ ਮਿਲਿਆ ਸੀ। ਠੀਕ ਹੈ, ਹੁਣ ਜਿਹੜਾ ਇੱਥੇ ਇੱਕ ਦਿਸ਼ਾ ਵਿਖਾਉਣ ਵਾਲਾ ਯੰਤਰ ਮਿਲਿਆ, ਘੋੜੇ ਦੀਆਂ ਮਨਸੂਬੀ ਮੂਰਤੀ ਮਿਲੀ, ਉਹ ਜ਼ਿਆਦਾ ਵੈਰੀ ਇੰਪੋਰਟੈਂਟ ਨਹੀਂ ਹੈ, ਉਹ ਲਿਖਣੀ ਤਾਂ ਲਿਖ ਲਓ ਨਾਲ, ਬਟ ਆਹ ਯਾਦ ਆਪ ਰੱਖਣਾ ਯੰਤਰ। ਕਿਹੜਾ ਯੰਤਰ? ਦਿਸ਼ਾ ਵਿਖਾਉਣ ਦਾ ਯੰਤਰ ਜਿਹੜਾ ਮਿਲਿਆ ਸੀ, ਜਾਣਕਾਰੀ ਦਿੰਦਾ ਸੀ ਦਿਸ਼ਾ ਵਿਖਾਉਣ ਦੀ, ਉਹ ਕਿੱਥੋਂ ਮਿਲਿਆ? ਲੋਥਲ ਤੋਂ। ਕਿੱਥੋਂ ਮਿਲਿਆ ਸੀ? ਲੋਥਲ ਤੋਂ ਮਿਲਿਆ ਸੀ। ਠੀਕ ਹੈ, ਕਿੱਥੋਂ ਮਿਲਿਆ ਸੀ? ਲੋਥਲ ਤੋਂ ਮਿਲਿਆ, ਇਹ ਯਾਦ ਰੱਖਣਾ ਹੈ। ਹੁਣ ਅੱਗੇ ਇੱਕ ਹੋਰ ਰਹਿ ਗਿਆ ਆਪਣੇ ਕੋਲ, ਆਪਾਂ ਜ਼ਿਆਦਾ ਨਹੀਂ ਕਰਨੇ, ਹੈ ਤਾਂ ਬਹੁਤ, ਬਟ ਆਪਾਂ ਉਹੀ ਕਰਨੇ ਨੇ ਜਿਹੜੇ ਵਾਰ-ਵਾਰ ਪੇਪਰਾਂ 'ਚ ਪੁੱਛੇ ਜਾਂਦੇ ਨੇ, ਉਹੀ ਪੁੱਛੇ ਜਾਂਦੇ ਨੇ ਜਿਹੜੇ ਅੱਗੇ ਆਪਾਂ ਸਰ ਕੋਟਰਾ ਸਰ ਕੋਟਲਾ ਸਰ ਕੋਟਲਾ, ਇੱਥੇ ਮਿਲੇ ਸੀ ਘੋੜੇ ਦੀਆਂ ਅਸਥੀਆਂ, ਘੋੜੇ ਦੀਆਂ ਅਸਥੀਆਂ, ਹੱਡੀਆਂ ਮਿਲੀਆਂ ਸਨ। ਇਹੀ ਪੁੱਛਦੇ ਨੇ ਜ਼ਿਆਦਾ, ਉਹ ਕਿਹੜੀ ਸਥਾਨ ਹੈ ਜਿਹੜਾ ਉਹ ਹੜੱਪਾ ਦੀ ਕਿਹੜਾ ਸਥਾਨ ਹੈ ਜਿੱਥੇ ਘੋੜੇ ਦੀਆਂ ਹੱਡੀਆਂ ਮਿਲੀਆਂ ਸਨ? ਠੀਕ ਹੈ, ਘੋੜੇ ਦੀਆਂ ਹੱਡੀਆਂ ਮਿਲੀਆਂ ਸਨ, ਉਹ ਸੀ ਸਰ ਕੋਟਲਾ, ਸਰ ਕੋਟਲਾ, ਸਰ ਕੋਟਲਾ, ਯਾਦ ਰੱਖ ਲੈਣਾ ਹੈ, ਠੀਕ ਹੈ। ਤੇ ਅੱਗੇ ਇੱਕ ਰਹਿ ਗਿਆ ਰੋਪੜ। ਰੋਪੜ ਬਾਰੇ ਜ਼ਿਆਦਾ ਲੰਬਾ ਚੌੜਾ ਨਹੀਂ ਹੈਗਾ। ਇਹ ਸਤਲੁਜ ਨਦੀ ਤੇ ਵਸਿਆ ਸ਼ਹਿਰ ਹੈ, ਠੀਕ ਹੈ। ਹੁਣ ਇਹ ਕਿਹੜੀ ਨਦੀ ਤੇ ਵਸਿਆ ਸ਼ਹਿਰ ਹੈ? ਸਤਲੁਜ ਨਦੀ ਤੇ। ਇਹੀ ਪੁੱਛਿਆ ਹੋਇਆ ਇੱਕ ਦੋ ਪੇਪਰਾਂ 'ਚ ਮੈਂ ਵੇਖਿਆ ਵੀ ਸੀ, ਜਿਹੜਾ ਰੋਪੜ ਬਾਰੇ ਪੁੱਛਿਆ ਸੀ, ਰੋਪੜ ਹੜੱਪਾ ਸਭਿਅਤਾ 'ਚ ਜਿਹੜੀ ਖੋਜ ਕੀਤੀ ਗਈ ਸੀ, ਕਿਹੜੀ ਨਦੀ ਤੇ ਵਸਿਆ ਹੋਇਆ ਹੈ? ਇਹ ਸਤਲੁਜ ਨਦੀ ਤੇ ਵਸਿਆ। ਇਹਨੇ ਪੁੱਛ ਲਿਆ ਇਹਦੇ ਖੋਜ ਕਿਹਨੇ ਕੀਤੀ ਸੀ? ਯਸ਼ ਦੱਤ ਨੇ, ਠੀਕ ਹੈ। ਹੁਣ ਠੀਕ ਹੈ, ਪਹਿਲਾਂ ਆਪਾਂ ਚਲੋ ਥੋੜਾ ਰਿਵੀਜ਼ਨ ਕਰਾ ਦਾਂ ਦੁਬਾਰੀ ਫਿਰ ਮੈਂ ਜਲਦੀ ਜਲਦੀ ਫਾਸਟ ਫਾਸਟ। ਹੁਣ ਜੇ ਪੁੱਛ ਲਿਆ ਮੈਂ ਹੜੱਪਾ, ਹੜੱਪਾ ਇੱਕ ਕਾਂਸਾ ਯੁੱਗ ਦੀ ਸਭਿਅਤਾ ਹੈ, ਠੀਕ ਹੈ, ਯਾਦ ਕੇ ਰੱਖਣਾ, ਕਾਂਸੇ ਯੁੱਗ ਦੀ ਸਭਿਅਤਾ ਹੈ। ਇਸ ਨੂੰ ਸਿੰਧੂ ਘਾਟੀ ਦੀ ਸਭਿਅਤਾ ਦਾ ਨਾਂ ਦਿੱਤਾ ਜਾਂਦਾ ਹੈ, ਠੀਕ ਹੈ। ਇਹਦਾ ਪਿਤਾ ਕਿਸ ਨੂੰ ਮੰਨਿਆ ਜਾਂਦਾ ਹੈ? ਉਹ ਜੌਨ ਮਾਰਸ਼ਲ ਇਹਦਾ ਪਿਤਾ ਮੰਨਿਆ ਜਾਂਦਾ ਹੈ, ਜਿਨੇ ਇਹਦੀ ਸਾਰੀ ਦੇਖ ਰੇਖ ਵਿੱਚ ਇਹਦੀ ਖੋਜ ਕੀਤੀ ਗਈ ਸੀ। ਸਭ ਤੋਂ ਪਹਿਲਾਂ ਕਿਹਦੀ ਖੋਜ ਕੀਤੀ ਗਈ ਸੀ? ਉਹ ਸੀ ਹੜੱਪਾ ਦੀ। ਹੜੱਪਾ ਦੀ ਖੋਜ ਕੀਤੀ। ਹੜੱਪਾ ਹੁਣ ਰਾਵੀ ਨਦੀ ਤੇ ਵਸਿਆ ਹੋਇਆ ਇੱਕ ਸ਼ਹਿਰ ਹੈ, ਠੀਕ ਹੈ। ਹੜੱਪਾ ਕਿਹੜੀ ਨਦੀ ਤੇ ਵਸਿਆ ਹੋਇਆ ਸ਼ਹਿਰ ਹੈ? ਰਾਵੀ ਨਦੀ। ਸਭ ਤੋਂ ਵੱਡਾ ਸ਼ਹਿਰ ਵੀ ਹੜੱਪਾ ਹੈ, ਠੀਕ ਹੈ। ਉਸ ਤੋਂ ਬਾਅਦ ਇਹਦੀ ਜਿਹੜੀ ਖੋਜ ਕੀਤੀ ਹੜੱਪਾ ਦੀ, ਕਿਹਦੀ ਡਿਊਟੀ ਲਾਈ ਗਈ? ਉਹ ਸੀ ਰਾਏ ਬਹਾਦਰ ਜਾਂ ਫਿਰ ਦਇਆਰਾਮ ਸਾਹਨੀ ਦੁਆਰਾ। ਕਦੋਂ ਕੀਤੀ ਗਈ? ਉੱਨੀ ਸੌ ਇੱਕੀ ਈਸਵੀ ਵਿੱਚ, ਉੱਨੀ ਸੌ ਇੱਕੀ ਈਸਵੀ ਵਿੱਚ ਇਹਦੀ ਖੋਜ ਕੀਤੀ ਗਈ ਸੀ। ਹੁਣ ਇੱਥੋਂ ਕੀ ਮਿਲਿਆ ਸੀ ਸਾਨੂੰ? ਤਾਂਬਾ ਮਿਲਿਆ ਸੀ, ਠੀਕ ਹੈ। ਤਾਂਬਾ ਟੀਨ ਪਲੱਸ ਕੀ ਮਿਲਿਆ ਇੱਥੋਂ? ਕਾਂਸਾ ਮਿਲਿਆ, ਠੀਕ ਹੈ। ਤਾਂਬਾ ਪਲੱਸ ਟੀਨ ਕੀ ਬਣਦਾ ਹੈ? ਕਾਂਸਾ ਬਣਦਾ ਹੈ, ਠੀਕ ਹੈ। ਉਸ ਤੋਂ ਬਾਅਦ ਇੱਥੇ ਇਹਦੀ ਜਿਹੜੀ, ਹਾਂ ਇੱਕ ਹੋਰ ਆਪਾਂ ਛੱਡ ਗਏ, ਇਹਦੀ ਜਿਹੜੀ ਕਿਹੜੀ ਇਹਦੀ ਲਿਪੀ ਨਾ, ਲਿਪੀ ਲਿਪੀ, ਠੀਕ ਹੈ, ਲਿਪੀ ਇਹਦੀ ਭਾਵ ਇਹਦੀ ਜਿਹੜੀ ਲਿਪੀ ਸਾਰੇ ਵਿੱਚ ਵਰਤੀ ਜਾਂਦੀ ਨਾ, ਇਹ ਹੜੱਪਾ ਵਿੱਚ ਲੋਕ ਲਿਪੀ ਦੀ ਵਰਤੋਂ ਕਰਦੇ ਸੀ, ਉਹਨੂੰ ਭਾਵ ਚਿੱਤਰਾਤਮਕ ਲਿਪੀ ਬੋਲਦੇ ਸੀ।
ਲਿਪੀ ਦਾ ਨਾਂ ਦਿੱਤਾ ਜਾਂਦਾ, ਨਾਂ ਦਿੱਤਾ ਗਿਆ ਸੀ, ਠੀਕ ਹੈ। ਭਾਵ ਮਤਲਬ ਭਾਵ ਭਾਵ ਚਿੱਤਰਾਤਮਕ, ਚਿੱਤਰਾਤਮਕ ਲਿਪੀ ਕੀ ਹੁੰਦਾ ਹੈ? ਮਤਲਬ ਚਿੱਤਰਾਂ ਦੁਆਰਾ ਪਛਾਣ ਕਰਨੀ, ਠੀਕ ਹੈ, ਚਿੱਤਰਾਂ ਦੁਆਰਾ ਪਛਾਣ ਕਰਨੀ। ਜੇਮਸ ਪ੍ਰਿੰਸ ਨੇ ਇਹ ਸਾਰੀ ਇਹਨਾਂ ਦੀ ਖੋਜ ਕੀਤੀ ਸੀ, ਲਿਪੀ ਸਾਰੀ ਪੜ੍ਹੀ ਸੀ। ਜੇਮਸ ਪ੍ਰਿੰਸ ਇੱਕ ਬੰਦਾ ਹੋਇਆ, ਉਹਨੇ ਲਿਪੀ ਪੜ੍ਹੀ ਸੀ ਸਾਰੀ, ਠੀਕ ਹੈ। ਉਸ ਤੋਂ ਬਾਅਦ ਹਾਂ ਉਸ ਆਪਾਂ ਕਿਹਦੀ ਕਿਹੜੀ ਗੱਲ ਕਰ ਰਹੇ ਸੀ? ਆਪਾਂ ਕਰ ਰਹੇ ਸੀ ਹੜੱਪਾ ਦੀ। ਹੜੱਪਾ ਦੀ ਜਿਹੜੀ ਦੇਖ ਰੇਖ ਕਿਹਨੇ ਕੀਤੀ? ਉਹ ਕੀਤੀ ਦਇਆਰਾਮ ਸਾਹਨੀ ਦੁਆਰਾ, ਉੱਨੀ ਸੌ ਇੱਕੀ ਚ ਕੀਤੀ ਗਈ, ਠੀਕ ਹੈ। ਹੁਣ ਲਿਪੀ ਕਿਹੜੀ ਵਰਤੀ ਜਾਂਦੀ ਸੀ? ਭਾਵ ਚਿੱਤਰਾਤਮਕ ਲਿਪੀ ਵਰਤੀ ਜਾਂਦੀ ਸੀ। ਹੁਣ ਜਿਹੜਾ ਹੜੱਪਾ ਨਦੀ ਕਿਹੜੀ ਨਦੀ ਤੇ ਵਸਿਆ ਹੋਇਆ? ਰਾਵੀ ਨਦੀ ਤੇ। ਫਿਰ ਆਪਾਂ ਅੱਗੇ ਚੱਲਦੇ ਹਾਂ ਮੋਹਨਜੋਦੜੋ। ਮੋਹਨਜੋਦੜੋ ਇੱਕ ਸਭ ਤੋਂ ਵੱਡਾ ਕੀ ਸੀ ਸ਼ਹਿਰ ਮੰਨਿਆ ਗਿਆ। ਉਹਦੇ ਵਿੱਚ ਜਿਹੜਾ ਮਿਲਿਆ ਆਪਾਂ ਨੂੰ ਇਸ਼ਨਾਨ ਘਰ, ਬਹੁਤ ਇੱਕ ਵੱਡਾ ਇਸ਼ਨਾਨ ਘਰ ਮਿਲਿਆ, ਜਿੱਥੋਂ ਪਤਾ ਲੱਗਦਾ ਹੈ ਕਿ ਲੋਕ ਅਲੱਗ-ਅਲੱਗ ਤਰ੍ਹਾਂ ਦੇ ਇੱਕ ਮੰਦਿਰ ਹੋਣਾ ਹੈ, ਲੋਕ ਬਹੁਤ ਸਾਰੇ ਇਕੱਠੇ ਹੁੰਦੇ ਸੀ, ਇਸ਼ਨਾਨ ਕਰਦੇ ਸਨ, ਠੀਕ ਹੈ। ਉਸ ਇਸ਼ਨਾਨ ਘਰ ਦੀ ਲੰਬਾਈ ਕਿੰਨੀ ਸੀ? ਗਿਆਰਾਂ ਪੁਆਇੰਟ ਅਠਾਸੀ ਮੀਟਰ ਲੰਬਾਈ ਸੀ ਤੇ ਉਹਦੀ ਜਿਹੜੀ ਚੌੜਾਈ ਸੀ ਉਹ ਕਿੰਨੀ ਸੀ? ਸੱਤ ਪੁਆਇੰਟ ਇੱਕ ਮੀਟਰ ਵੀ ਬੋਲ ਦਿੱਤਾ ਜਾਂਦਾ ਜਾਂ ਅੱਠ ਪੁਆਇੰਟ ਦੋ ਮੀਟਰ ਵੀ ਬੋਲ ਦਿੱਤਾ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਅੱਗੇ ਫਿਰ ਡੂੰਘਾਈ ਕਿੰਨੀ ਸੀ ਇਹਦੀ? ਉਹ ਡੂੰਘਾਈ ਦੋ ਪੁਆਇੰਟ ਦੋ ਪੁਆਇੰਟ ਤਰਤਾਲੀ ਮੀਟਰ ਦੀ ਡੂੰਘਾ ਸੀ, ਠੀਕ ਹੈ। ਹੁਣ ਇਹਦੀ ਖੋਜ ਕਿਹਨੇ ਕੀਤੀ ਉਹ ਪੁੱਛ ਲੈਂਦੇ ਨੇ। ਇਹਦੀ ਖੋਜ ਕੀਤੀ ਸੀ ਰਾਖਲਦਾਸ ਬੈਨਰਜੀ ਨੇ। ਆਹੀ ਦੋ ਵੈਰੀ ਵੈਰੀ ਇੰਪੋਰਟੈਂਟ ਨੇ, ਹੜੱਪਾ ਤੇ ਮੋਹਨਜੋਦੜੋ, ਹੜੱਪਾ ਤੇ ਮੋਹਨਜੋਦੜੋ, ਠੀਕ ਹੈ। ਫਿਰ ਉਦੋਂ ਬਾਅਦ ਚ ਆਪਾਂ ਗੱਲ ਕੀਤੀ ਕਾਲੀ ਬੰਗਾ। ਕਾਲੀ ਬੰਗਾ ਕਿੱਥੇ? ਘੱਗਰ ਨਦੀ ਤੇ ਵਸਿਆ ਸ਼ਹਿਰ ਏ, ਰਾਜਸਥਾਨ ਚ ਹੈਗਾ। ਇੱਥੋਂ ਕੀ ਮਿਲਿਆ ਸੀ? ਕਾਲੀਆਂ ਚੂੜੀਆਂ ਮਿਲੀਆਂ ਸੀ। ਹੁਣ ਕਾਲੀ ਬੰਗਾ ਦਾ ਅਰਥ ਪੁੱਛ ਲੈਂਦੇ ਨੇ ਸਿੱਧਾ ਸਿੱਧਾ ਮੋਟਾ ਮੋਟਾ, ਕਾਲੀ ਬੰਗਾ ਦਾ ਅਰਥ ਕੀ ਹੈ ਇਹਦਾ? ਕਾਲੀਆਂ ਚੂੜੀਆਂ। ਇਹਦਾ ਅਰਥ ਹੁੰਦਾ ਹੈ ਕਾਲੀਆਂ ਚੂੜੀਆਂ, ਠੀਕ ਹੈ। ਬੀਵੀ ਕੇ ਲਾਲ, ਦੱਤ ਇੱਕ ਲਾਲ, ਬੀ ਕੇ ਥਾਪਰ, ਇਹਨਾਂ ਦੁਆਰਾ ਇਹਨਾਂ ਖੋਜ ਕੀਤੀ ਗਈ ਸੀ। ਇੰਨੀ ਵਾਰੀ ਉਹ ਆਪਾਂ ਨੂੰ ਜ਼ਿਆਦਾ ਡੀਪਲੀ ਜਾਣ ਦੀ ਲੋੜ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਇੱਥੇ ਹੁਣ ਜੁੱਤੇ ਹੋਏ ਖੇਤ ਮਿਲੇ ਸਨ ਜਿਹੜੇ ਮੈਂ ਦੱਸਿਆ, ਠੀਕ ਹੈ। ਉਸ ਤੋਂ ਬਾਅਦ ਚਨਹੋਦੜੋ। ਚਨਹੋਦੜੋ ਚ ਇੱਕ ਵੈਰੀ ਵੈਰੀ ਇੰਪੋਰਟੈਂਟ ਹੈਗਾ ਜਿਹੜਾ ਪੁੱਛਦੇ ਨੇ, ਬਹੁਤ ਵਾਰੀ ਪੁੱਛਿਆ ਗਿਆ, ਜਿਹੜੇ ਮਣਕੇ ਬਣਾਉਣ ਦਾ ਕਾਰਖਾਨਾ ਸੀ ਕਿੱਥੋਂ ਮਿਲਿਆ ਸੀ? ਮਣਕੇ ਬਣਾਉਣ ਦਾ ਕਾਰਖਾਨਾ ਕਿੱਥੋਂ ਮਿਲਿਆ? ਉਹ ਮਿਲਿਆ ਸੀ ਚਨਹੋਦੜੋ ਤੋਂ, ਚੰਦ ਹੋਦੜੋ ਤੋਂ। ਮਤਲਬ ਚੰਦ, ਚੰਦ ਮਤਲਬ ਮਣਕੇ, ਮਣਕੇ, ਠੀਕ ਹੈ। ਆਪਾਂ ਚੰਦ ਦੀ ਆਪਾਂ ਕਹਿੰਦੇ ਨਾ ਚੰਦ, ਕਿਸੇ ਦਾ ਨਾਂ ਲੈ ਕੇ ਸੰਬੋਧਨ ਕਰਨਾ ਚੰਦ, ਠੀਕ ਹੈ। ਮਣਕਿਆਂ ਤਰ੍ਹਾਂ ਹੁੰਦੇ ਨੇ ਚੰਦ, ਠੀਕ ਹੈ। ਛੋਟੇ ਛੋਟੇ ਜਿਵੇਂ ਤਾਰੇ ਜਗਦੇ ਨੇ, ਛੋਟੇ ਛੋਟੇ ਆਪਾਂ ਨੂੰ ਦਿਖਦੇ ਨੇ, ਉਵੇਂ ਹੀ ਕਹਿੰਦੇ ਨੇ ਮਣਕੇ, ਯਾਦ ਰੱਖ ਲੈਣਾ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਇੱਕ ਮਣਕੇ ਬਣਾਉਣ ਦਾ ਕਾਰਖਾਨਾ, ਫਿਰ ਧੋਲਾਵੀਰਾ। ਧੋਲਾਵੀਰਾ ਨੇ ਯਾਦ ਰੱਖਣਾ ਹੈ, ਉਹ ਕਿੱਥੇ? ਗੁਜਰਾਤ ਵਿੱਚ ਹੈਗਾ, ਲੂਣੀ ਨਦੀ ਤੇ ਸਥਿਤ ਹੈ। ਫਿਰ ਉਹਦੇ ਚ ਇੱਕ ਆਪਾਂ ਯਾਦ ਰੱਖਣਾ, ਧੋਲਾਵੀਰਾ ਦਾ ਨਾਂ ਕਿਉਂ ਜਰਾ ਪੁੱਛਣਗੇ? ਕਿਉਂਕਿ ਇਹਨੂੰ ਨਵਾਂ ਨਵਾਂ ਕਰੰਟ ਚ ਕੀ ਬਣਾਇਆ ਗਿਆ ਹੈ? ਯੂਨੈਸਕੋ ਦੁਆਰਾ ਇਹਨੂੰ ਵਿਸ਼ਵ ਧਰੋਹਰ ਬਣਾਇਆ ਗਿਆ। ਵਿਸ਼ਵ ਧਰੋਹਰ, ਇਹਨੂੰ ਹੈਰੀਟੇਜ ਨਾਂ ਦਿੱਤਾ ਗਿਆ ਵਿਸ਼ਵ ਧਰੋਹਰ ਦਾ। ਕਿਹਨੂੰ? ਧੋਲਾਵੀਰਾ ਨੂੰ, ਠੀਕ ਹੈ। ਇੱਥੇ ਤੇ ਉਸ ਤੋਂ ਬਾਅਦ ਇੱਥੇ ਫਿਰ ਆਪਾਂ ਪੜ੍ਹਿਆ ਲੋਥਲ। ਲੋਥਲ ਦੇ ਜਿਹੜਾ ਭਾਗਵਾ ਨਦੀ ਤੇ ਸਥਿਤ ਹੈ ਗੁਜਰਾਤ ਵਿੱਚ। ਹੁਣ ਲੋਥਲ ਚ ਮਿਲਿਆ ਕੀ ਸੀ? ਲੋਥਲ ਚ ਕੀ ਮਿਲਿਆ ਸੀ? ਜਿਹੜੀ ਆਪਾਂ ਦਿਸ਼ਾ ਕੋਈ ਵਿਖਾਉਂਦਾ ਸੀ, ਇੱਕ ਪੈਰਾਮੀਟਰ ਮਿਲਿਆ, ਦਿਸ਼ਾ ਵਿਖਾਉਣ ਦਾ ਯੰਤਰ ਨੂੰ ਬੋਲ ਦਿੱਤਾ ਜਾਂਦਾ ਨਾ, ਠੀਕ ਹੈ। ਉਹਦੇ ਬਾਰੇ ਫਿਰ ਅੱਗੇ ਆ ਗਿਆ ਸਰਕੋਟਲਾ। ਸਰਕੋਟਲਾ ਵਿੱਚ ਪੁੱਛਦੇ ਨੇ ਇਹਦੇ ਚ ਜਿਹੜੀਆਂ ਘੋੜੇ ਦੀਆਂ ਅਸਥੀਆਂ ਕਿੱਥੇ ਮਿਲੀਆਂ ਸੀ? ਸਰਕੋਟਲਾ ਵਿੱਚ। ਬਸ ਇੰਨਾ ਸੀ, ਹੋਰ ਜ਼ਿਆਦਾ ਡੀਪਲੀ ਜਾਣ ਦੀ ਲੋੜ ਨਹੀਂ ਹੈ। ਆਪਾਂ ਹੁਣ ਕੱਲ ਤੋਂ ਪੜਾਂਗੇ, ਕੱਲ ਤੋਂ ਨਵੀਂ ਕਲਾਸ ਆਪਾਂ ਕੱਲ ਕਿਤੇ ਲਾਵਾਂਗੇ ਵੈਦਿਕ ਸਭਿਅਤਾ। ਵੈਦਿਕ ਸਭਿਅਤਾ ਦਾ ਅਰਥ ਤੋਂ ਹੀ ਪਤਾ ਲੱਗਦਾ ਪਿਆ ਆਪਾਂ ਨੂੰ, ਵੈਦਿਕ ਸਭਿਅਤਾ ਚ ਕਿਹਦੀ ਗੱਲ ਕੀਤੀ ਜਾਵੇਗੀ? ਵੇਦਾਂ ਬਾਰੇ। ਕਿਹਦੀ ਗੱਲ ਕੀਤੀ ਜਾਵੇਗੀ? ਵੇਦਾਂ ਬਾਰੇ, ਠੀਕ ਹੈ। ਹੁਣ ਆਪਾਂ ਕੱਲ ਪੜਾਂਗੇ ਵੇਦਾਂ ਬਾਰੇ, ਠੀਕ ਹੈ। ਹੁਣ ਜਿਨ੍ਹਾਂ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਇਹਨੂੰ ਸਬਸਕ੍ਰਾਈਬ ਕਰ ਲੈਣ ਤੇ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਮੈਂਟ ਕਰਨ, ਜੋ ਸਾਨੂੰ ਵੀ ਪਤਾ ਲੱਗੇ, ਠੀਕ ਹੈ। ਤੇ ਚਲੋ ਮਿਲਦੇ ਹਾਂ ਅਗਲੀ ਨੈਕਸਟ ਕਲਾਸ 'ਚ। ਬਹੁਤ ਬਹੁਤ ਤੁਹਾਡਾ ਧੰਨਵਾਦ ਸਾਥੀਓ।